ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਲੱਗੇ ਜੀ ਆਪਾਂ ਮੱਕੀ ਦਾ ਅਚਾਰ ਪਾਉਣ ਲਈ। ਕਹਿੰਦੇ ਝੋਟੇ ਆ ਗਏ ਆ। ਇੱਕ ਆਹ ਕੱਢ ਲਿਆਂਦਾ ਅਰਜਨ ਵੈਲੀ। ਬਾਬੇ ਦਾ ਨਾਂ ਲੈ ਕੇ ਕਰਤਾ ਕੰਮ ਸ਼ੁਰੂ। ਸਾਡੇ ਫੋਰਮੈਨ ਵੀ ਪਹੁੰਚ ਚੁੱਕੇ ਆ, ਰੰਮੂ ਮਾਨ। ਚੱਲੀ ਜਾਂਦਾ ਕੰਮ ਜੋਰਾਂ ਤੇ। 4 ਕਿੱਲੇ ਆਪਣੇ ਇਹ। ਪਿਛਲੀ ਵਾਰੀ ਤਾਂ ਆਪਾਂ ਟੋਕੇ ਵਾਲੀ ਨਾਲ ਪਾਇਆ ਸੀਗਾ ਵਢਾ ਕੇ ਹੱਥੀਂ ਤੇ ਟੋਕੇ ਨਾਲ ਕੁਤਰਾ ਕਰ ਕਰਕੇ, ਤੇ ਐਤਕੀ ਮਸ਼ੀਨ ਨਾਲ ਪਾਇਆ। ਪਿਛਲੀ ਵਾਰੀ ਆਹ ਚੱਕਰ ਸੀਗਾ, ਵਾਹਣ ਗਿੱਲਾ ਸੀਗਾ, ਮੀਂਹ ਪਿਆ ਸੀਗਾ, ਟਰੈਕਟਰ ਖੁੱਭਦੇ ਸੀਗੇ। ਤੇ ਐਤਕੀ ਫਿਰ ਆਹ ਮਸ਼ੀਨ ਨਾਲ ਪਾਉਂਦੇ ਆ ਅਚਾਰ। ਕਰ ਗਿਆ ਰੰਮੂ ਓਏ, ਉੱਤੇ ਹੀ ਸੱਟ ਗਿਆ।
ਲੈ ਜਾਣਾ ਵੀ ਹੌਲੀ ਕਰ ਲੈਂਦਾ ਵਾ ਉਹ।
ਹੈਂ?
ਹੌਲੀ ਕਰ ਲੈਂਦਾ, ਲੈ ਜਾਣਾ ਸੀ।
ਹਾਂ, ਉਹਨੇ ਤੇਜ਼ ਹੀ ਬਾਹਲੀ ਕਰ ਲਈ।
ਹੌਲੀ ਨਹੀਂ ਕੀਤਾ। ਸਾਰਾ ਟਰੈਕਟਰ ਦਾ ਵੇਟ ਕਰ।
ਟਰੈਕਟਰ ਦਾ ਉੱਤੇ ਛਤਰੀ ਦਾ ਦਿਖਾਉਣਾ, ਤੇਰੀ ਭਰੀ ਹੋਈ ਛਤਰੀ।
ਉਹ ਲੈ ਕੇ ਚੱਲੀ ਭੂਸ਼ਣ।
ਆਪਾਂ ਅਰਜਨ ਨਾਲ ਭਰ ਕੇ ਗੇੜਾ ਤੋਰਤਾ ਤੇ ਆਪਣੇ ਕੋਲੇ ਆ ਗਿਆ ਐਂਟਰ 265 ਮਹਿੰਦਰਾ। ਤੇ ਪਹਿਲਾਂ ਇੱਕ ਗੇੜਾ ਇਹਦੇ ਨਾਲ ਲਾਏ ਤੇ ਹੁਣ ਦੂਜਾ ਗੇੜਾ ਇਹਦੇ ਨਾਲ ਭਰਾਉਣ ਲੱਗੇ ਆ। ਬਾਕੀ ਚੱਲੀ ਜਾਂਦਾ ਕੰਮ ਜੋਰਾਂ ਤੇ ਪੂਰਾ। ਬਾਈ ਇੱਕ ਆਪਣੇ ਵਲੌਗ ਤਾਂ ਲੇਟ ਆ ਰਹੇ ਆ ਥੋੜਾ ਜਿਹਾ ਨਾ, ਕੰਮ ਧੰਦੇ ਬਿਜ਼ੀ ਕਰਕੇ ਥੋੜਾ ਜਿਹਾ ਵਲੌਗ ਬਣਾ ਨਹੀਂ ਸਕੇ ਤਾਂ ਕਰਕੇ। ਤੇ ਹੁਣ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਆਪਣੀ ਟਰਾਲੀ ਭਰ ਗਈ ਆ ਤੇ ਰੰਮੂ ਵੀ ਲੈ ਆ ਟਰਾਲੀ ਖਾਲੀ। ਟਰਾਲੀ ਤੇ ਬਸ ਜਾਂਦੇ ਆ ਆਪਾਂ ਵੀ। ਮਸ਼ੀਨ ਥੋੜੀ ਖੜ ਗਈ ਸੀਗੀ, ਖਰਾਬ ਹੋ ਗਈ ਸੀਗੀ ਤੇ ਹੁਣ ਸੈੱਟ ਆ। ਚੱਲ ਵੇ ਜਿੱਥੇ ਲਾਉਣੀ ਆ ਟਰਾਲੀ ਤੇ ਭਰਾਈ ਜਾਂਦਾ ਰੰਮੂ ਵੀ। ਜਾਂਦਾ ਮਹਿੰਦਰਾ 265 ਵੀ ਖੇਡਦਾ। ਉਹ ਜਗ੍ਹਾ ਵੀ ਤੁਹਾਨੂੰ ਦਿਖਾਉਣੇ ਆ ਜਿੱਥੇ ਪਾਈ ਜਾਂਦੇ ਅਚਾਰ ਆਪਾਂ। ਬਾਕੀ ਗਰਮੀ ਬਹੁਤ ਆ ਬਈ। ਮੀਨਾ ਵੀ ਕਹਿੰਦੇ ਸਿਰਾ ਹੀ ਕਰਾਈ ਪਈ ਆ। ਉਧਰੋਂ ਆ ਮੱਕੀ ਦਾ ਸੇਕ ਮਾਰਦਾ ਤੇ ਬਸ ਮਸ਼ੀਨ ਵੀ ਆ ਗਈ। ਆਪਾਂ ਟਰਾਲੀ ਲਾ ਕੇ ਮੁੜ ਆਏ ਤੇ ਰੰਮੂ ਗਿਆ ਟਰਾਲੀ ਲੈ ਕੇ ਤੇ ਚਲਾਉਂਦੇ ਆ ਮਸ਼ੀਨ ਫੇਰ।
ਬਾਕੀ ਐਤਕੀ ਗਿੱਲਾ ਗੁੱਲਾ ਹੈ ਨਹੀਂ, ਮੀਂਹ ਮੂੰਹ ਨਹੀਂ ਪਿਆ ਆ, ਨਾਲੇ ਸਾਉਣ ਚੜ੍ਹਿਆ ਆ ਬਈ ਐਤਕੀ, ਤੇ ਪਿਛਲੀ ਵਾਰ ਤਾਂ ਬਾਹਲਾ ਬੁਰਾ ਹਾਲ ਸੀਗਾ। ਬਾਕੀ ਮਹਿੰਦਰੇ ਨੇ ਵੀ ਸਿਰਾ ਕਰਾਈ ਪਈ ਆ, ਦਬ ਦਬ ਉਡਾ ਦੇ ਕਹਿੰਦੇ। ਆਪਣੀ ਜਗ੍ਹਾ ਬਣਾਈ ਹੈ ਅਚਾਰ ਲਾਉਣ ਨੂੰ। ਤਿੰਨੇ ਟਰੈਕਟਰ ਆ ਗਏ ਆ ਤੇ ਸਵਰਾਜ ਵੀ ਕੱਢ ਲਿਆਂਦਾ, ਉਹਦੇ ਮਗਰ ਵੀ ਟਰਾਲੀ ਪਾਤੀ ਇੱਕ। ਤੇ ਆਪਣੇ ਕੋਲ ਨੋਵੋ ਆ ਗਿਆ, ਰੰਮੂ ਕੋਲੇ ਜਾ ਵੜਿਆ ਸਵਰਾਜ, ਉਹਦਾ ਡੈਕ ਚੱਲਦਾ, ਇਹਦਾ ਡੈਕ ਖਰਾਬ ਹੈ। ਸਵਰਾਜ ਵੀ ਲੈ ਆਂਦਾ, ਕੱਢ ਲਿਆਂਦਾ ਇਹ ਵੀ। ਚਾਰੇ ਟਰੈਕਟਰ ਕੱਢ ਲਿਆਂਦੇ ਅੱਜ। ਉਹ ਉਹਦੇ ਪਿੱਛੇ ਕਿਰਾਇਆ ਪਾਇਆ ਸੀਗਾ ਕੰਪਿਊਟਰ, ਤੇ ਉਹ ਕੱਢ ਕੇ ਟਰਾਲੀ ਪਾ ਲਈ ਉਹਦੇ ਮਗਰ। ਸਵਰਾਜ ਵੀ ਕੱਢ ਲਿਆਂਦਾ। ਨਜ਼ਾਰਾ ਹੀ ਇਸੇ ਨਾਲ ਆਉਣਾ ਅਚਾਰ ਪਾਉਣ ਦਾ। ਇਹਦਾ ਡੈਕ ਚੱਲਦਾ ਨਜ਼ਾਰਾ ਤਾਂ ਹੈ, ਉਹਦਾ ਡੈਕ ਖਰਾਬ ਹੈ ਨੋਵੋ ਦਾ। ਚੱਲੀ ਜਾਂਦਾ ਕੰਮ ਜੋਰਾਂ ਤੇ, ਅੱਧ ਤੋਂ ਅੱਧ ਦੇ ਨੇੜੇ ਕੰਮ ਪਹੁੰਚ ਗਿਆ, ਅੱਧੀ ਰਹਿ ਗਈ ਆ। ਇਹ ਵੀ ਥੋੜੇ ਟਾਈਮ ਤੱਕ ਨਿਬੜ ਜਾਊਗੀ ਕੰਮ ਤੇ ਚੱਲੀ ਜਾਂਦਾ ਜੋਰਾਂ ਤੇ ਕੰਮ ਪੂਰਾ। ਓਕੇ ਰਿਪੋਰਟਾਂ। ਗਰਮੀ ਨੇ ਵੀ ਸਿਰਾ ਕਰਾਇਆ ਪਿਆ ਕਹਿੰਦੇ, ਫੁੱਲ ਹੋਈ ਪਈ ਆ ਗਰਮੀ ਵੀ। ਬੰਦੇ ਨਾਲ ਹੀ ਬੁਲਾਉਂਦੇ ਆ। ਉਰੇ ਆ, ਉਰੇ ਇੱਧਰ ਤਾਂ ਝਾਕ। ਨਾਂ ਕੀ ਆ ਪਹਿਲਾਂ ਨਾਂ ਦੱਸ ਤੇਰਾ। ਹੈਂ, ਤੈਨੂੰ ਫੇਮਸ ਕਰਾਂਗੇ ਆਪਾਂ। ਓਏ, ਤੈਨੂੰ ਫੇਮਸ ਕਰਾਂਗੇ ਆਪਾਂ।
ਬਗਲਾ।
ਹੈਂ? ਬਗਲਾ ਨਾਮ ਤੇਰਾ? ਹੈਂ? ਠੀਕ ਆ। ਸੁਣਾ ਦੇ ਕੋਈ ਗੱਲਬਾਤ।
ਉੱਥੇ ਅਚਾਰ ਪਾਈ ਜਾਂਦੇ ਆ, ਉੱਥੇ ਲਾਉਣਾ।
ਗਰਮੀ ਦਾ ਸਿਰਾ ਕੀਤਾ ਪਿਆ ਕੰਮ। ਛਾਵੇਂ ਬੈਠੇ ਆ ਸਾਰੇ।
ਮਗਰ ਜਾਣਾ ਪੈਣਾ ਫਿਰ, ਜਿਹੜੇ ਘਰ ਜਾਣਾ। ਟਰਾਲੀ ਵਿੱਚ ਆਪਦੀ ਲੈ ਜਾ ਓਏ।
ਰੰਮੂ ਤੋਂ ਸਵਰਾਜ ਖੋਹ ਲਿਆ। ਡੈਕ ਵੇਖੋ ਕੱਢ ਕੱਢ ਕੇ, ਇਹ ਨਹੀਂ ਚੱਲਦਾ, ਇਹ ਨਹੀਂ ਚੱਲਦਾ। ਓ ਜੀ, ਦੁਪਹਿਰ ਹੋ ਗਿਆ ਪੂਰਾ, ਦੁਪਹਿਰ ਹੋ ਗਿਆ ਫੁੱਲ ਜੀ। ਤੇ ਲੱਗੇ ਜਾਂਦੇ ਆ, ਥੋੜੀਆਂ ਦੋ ਕੁ ਤਿੰਨ ਟਰਾਲੀਆਂ ਰਹਿ ਗਈਆਂ ਤੇ ਆਪਣਾ ਅਚਾਰ ਇੰਨਾ ਪੈ ਗਿਆ ਅੱਜ। ਅੱਜ ਕੰਪਲੀਟ ਘੰਟੇ ਡੇਢ ਘੰਟੇ ਤਾਈਂ ਕੰਪਲੀਟ ਹੋ ਜਾਣਾ ਆਪਣਾ ਸਾਰਾ ਸਿਸਟਮ। ਤੇ ਆਪਾਂ ਰੰਮੂ ਤੋਂ ਸਵਰਾਜ ਫੜ ਲਿਆ ਤੇ ਕੰਮ ਓਕੇ ਆ ਪੂਰਾ, ਚੱਲੀ ਜਾਂਦਾ ਜੋਰਾਂ ਤੇ। ਬਸ ਰੋਟੀ ਦਾ ਟਾਈਮ ਹੋਇਆ ਪਿਆ, ਰੋਟੀ ਰਾਟੀ ਖਾਂਦੇ ਆ। ਤਿੰਨ ਚਾਰ ਰੋਰੇ ਰਹਿ ਗਏ ਆ, ਬਸ ਪਾ ਕੇ ਕੰਪਲੀਟ ਕਰ ਦੇਣਾ ਕੰਮ।
ਚੱਲੀ ਜਾਂਦਾ ਕੰਮ। ਲੋ ਜੀ, ਆਪਣਾ ਹੋ ਗਿਆ ਕੰਮ ਫਾਈਨਲ, ਨਿਬੜ ਗਿਆ ਸਾਰਾ, ਅਚਾਰ ਪੈ ਗਿਆ। ਤੇ ਆ ਗਈ ਇੱਕ ਟਰਾਲੀ ਲਾ ਕੇ ਤੇ ਬਸ ਹੋ ਗਏ ਫ੍ਰੀ ਟਾਈਮ ਨਾਲ ਹੀ। ਅਚਾਰ ਦਾ ਨਿਬੇੜ ਕੇ ਪਾਉਣ ਲੱਗਿਆ ਤਵੀਆਂ ਵਿੱਚ ਤੇ ਵਾਹਣ ਵਾਹ ਦੇਣਾ, ਰਾਤੋਂ ਰਾਤ ਹੀ ਕਰ ਦੇਣਾ ਸੈੱਟ, ਨਿਬੇੜ ਦੇਣਾ ਕੰਮ। ਲੋ ਜੀ, ਲੱਗੇ ਪਏ ਝੋਟੇ ਕਹਿੰਦੇ ਮਾਰਨ ਤਵੀਆਂ। ਆਪਾਂ ਉਤਰ ਆਏ ਆ, ਡਰਾਈਵਰ ਬਦਲ ਗਏ ਆ। ਫੋਰਮੈਨ ਰੰਮੂ ਵੀ ਉਤਰ ਆਏ ਤੇ ਆਪਾਂ ਵੀ ਸਵਰਾਜ ਤੋਂ ਉਤਰ ਆਏ। ਤੇ ਹੁਣ ਤੀਰ ਲਾਉਣ ਲੱਗੇ ਆ, ਦੂਰ ਲਾਤੀ ਆ ਤੇ ਖਿੱਚ ਦੇਣਾ ਕੰਮ। ਹੈਂ? ਤੁਰਨਗੇ, ਵੇਖੀ ਚੱਲ ਤੂੰ, ਉਹ ਵੇਖ ਜਾਂਦਾ। ਹੁਣ ਆਹ ਵੇਖੀ ਆਉਂਦਾ ਬੁੱਕ ਦਾ। ਲੋ ਜੀ, ਅਚਾਰ ਪਾ ਕੇ ਵਾਹਣ ਵੀ ਵਾਹ ਦਿੱਤਾ, ਫਾਈਨਲ ਹੋ ਗਿਆ ਕੰਮ। ਤੇ ਕੱਲ੍ਹ ਨੂੰ ਇਹ ਚਲਾਵਾਂਗੇ ਕੰਪਿਊਟਰ ਕਰਾਇਆ ਤੇ ਵਾਹਣ ਸੈੱਟ ਕਰਕੇ ਇਹ ਚਲਾ ਦੇਣਾ ਬਾਸਮਤੀ ਆਪਾਂ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਧੰਨਵਾਦ।